ਹਾਂਜੀ, ਪਿੰਡ ਰੁੜਕੀ ਦੀ ਲਾਇਬ੍ਰੇਰੀ ਦਿਖਾਉਂਦੇ ਹਾਂ ਤੁਹਾਨੂੰ, ਜਿਸ ਦਾ ਅੱਜ ਉਦਘਾਟਨ ਹੈ। ਆ ਦੇਖੋ, ਬਹੁਤ ਹੀ ਸੋਹਣੀ ਬਣਾਈ ਹੋਈ ਹੈ ਲਾਇਬ੍ਰੇਰੀ ਤੇ ਕੈਮਰੇ ਵੀ ਲਗਾਏ ਹੋਏ ਨੇ ਤੇ ਅੱਜ ਉਦਘਾਟਨ ਇਸ ਜਗ੍ਹਾ ਤੇ ਲਖਵੀਰ ਸਿੰਘ ਰਾਏ ਆ ਰਹੇ ਨੇ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਲਾਇਬ੍ਰੇਰੀ ਦੇ ਵਿੱਚ ਦੋ ਜੋ ਕਿ ਪੁਸਤਕਾਂ ਪਈਆਂ ਨੇ ਸਾਰੀਆਂ ਹੀ, ਜਾਣੀ ਕਿ ਨੌਲੇਜ ਵਾਲੇ, ਜਨਰਲ ਨੌਲੇਜ ਅਤੇ ਇਤਿਹਾਸ ਬਾਰੇ ਤੇ ਧਾਰਮਿਕ ਪੁਸਤਕਾਂ ਸਾਰੀਆਂ ਹੀ। ਆਹ ਦੇਖੋ, ਸਾਰੀਆਂ ਹੀ ਇਸ ਜਗ੍ਹਾ ਤੇ ਨਾ ਪੁਸਤਕਾਂ ਪਈਆਂ ਨੇ, ਜੋ ਕਿ ਕਿਤਾਬਾਂ ਹਿਸਟਰੀ ਦੀਆਂ, ਜਨਰਲ ਨੌਲੇਜ ਦੀਆਂ ਤੇ ਇਤਿਹਾਸਕ ਤੇ ਧਾਰਮਿਕ ਸਾਰੀਆਂ ਹੀ। ਇਹ ਜਿਹੜਾ ਕੰਮ ਸਾਡੇ ਪਿੰਡ ਦੀ ਸਰਪੰਚ ਕਰ ਰਿਹਾ, ਬਹੁਤ ਹੀ ਵਧੀਆ ਕਰ ਰਿਹਾ ਯਾਨੀ ਕਿ। ਆਹ ਦੇਖੋ ਜੀ, ਕੰਪਿਊਟਰ ਵਗੈਰਾ ਸਾਰਾ ਹੀ ਰੱਖਿਆ ਵਾ, ਸਾਰਾ ਹੀ ਸਿਸਟਮ ਆ ਤੇ ਸਕਰੀਨਾਂ ਆ, ਸਕਰੀਨ ਦੇ ਵਿੱਚ ਕੈਮਰੇ ਚੱਲਦੇ ਨੇ ਜਿਹੜੇ ਕਿ ਲੱਗੇ ਹੋਏ ਨੇ ਦਰਵਾਜ਼ੇ ਦੇ ਵਿੱਚ, ਜਿਸ ਜਗ੍ਹਾ ਤੇ ਹੈਗੀ ਹੈ ਲਾਇਬ੍ਰੇਰੀ। ਤੇ ਆ ਇਸ ਜਗ੍ਹਾ ਤੇ ਸਟੋਰੇਜ ਹੁੰਦੀ ਆ, ਬਹੁਤ ਤਕੜੀ ਮੈਮਰੀ ਇਸ ਦੀ। ਪਿੰਡ ਦੇ ਸਰਪੰਚ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੰਮ ਬਹੁਤ ਹੀ ਵਧੀਆ ਕੰਮ ਅਤੇ ਪਹੁੰਚ ਰਹੇ ਨੇ ਥੋੜ੍ਹੇ ਸਮੇਂ ਦੇ ਵਿੱਚ ਲਖਵੀਰ ਸਿੰਘ ਰਾਏ, ਜੋ ਕਿ ਐਮ ਐਲ ਏ ਨੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਪਿੰਡ ਮਲੇਪੁਰ ਤੋਂ, ਜੋ ਕਿ ਪਿੰਡ ਰੁੜਕੀ ਵਿਖੇ ਆ ਰਹੇ ਨੇ। ਥੋੜ੍ਹੇ ਟਾਈਮ ਦੇ ਵਿੱਚ ਉਦਘਾਟਨ ਕਰਨਗੇ ਇਸ ਲਾਇਬ੍ਰੇਰੀ ਦਾ। ਹਾਂਜੀ, ਜਿਹੜੀ ਕੀ ਹੈ ਲਾਇਬ੍ਰੇਰੀ ਆ, ਲਾਇਬ੍ਰੇਰੀ ਦੇ ਵਿੱਚ ਬਹੁਤ ਹੀ ਜਨਰਲ ਨੌਲੇਜ ਦੀਆਂ ਕਿਤਾਬਾਂ ਨੇ, ਪੁਸਤਕਾਂ ਨੇ, ਜੋ ਕਿ ਇਹਨਾਂ ਕਿਤਾਬਾਂ ਪੁਸਤਕਾਂ ਤੋਂ ਸਾਨੂੰ ਬਹੁਤ ਨੌਲੇਜ ਮਿਲਦੀ ਆ, ਇਤਿਹਾਸ ਬਾਰੇ ਜਾਣਕਾਰੀ ਹੁੰਦੀ ਆ ਹਰ ਇੱਕ ਚੀਜ਼ ਦੀ। ਇਹਨਾਂ ਤੋਂ ਬੱਚਿਆਂ ਨੂੰ, ਹਰ ਇੱਕ ਇਨਸਾਨ ਨੂੰ, ਬੱਚਿਆਂ ਤੋਂ ਹਰ ਇੱਕ ਇਨਸਾਨ ਨੂੰ ਬਹੁਤ ਸਿੱਖਿਆ ਮਿਲਦੀ ਆ ਕਿਤਾਬਾਂ ਵਿੱਚੋਂ। ਸਾਨੂੰ ਇਤਿਹਾਸ ਇਤਿਹਾਸ ਦਾ ਪਤਾ ਲੱਗਦਾ। ਇਹਨਾਂ ਕਿਤਾਬਾਂ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਏ। ਹਰ ਇੱਕ ਕਿਤਾਬ ਤੁਹਾਨੂੰ ਇਸ ਲਾਇਬ੍ਰੇਰੀ ਦੇ ਵਿੱਚ ਮਿਲ ਜਾਵੇਗੀ। ਤੇ ਦੇਖੋ, ਕੰਪਿਊਟਰ ਵੀ ਰੱਖਿਆ ਹੋਇਆ ਏ, ਕੰਪਿਊਟਰ ਵੀ ਦੋ ਰੱਖੇ ਹੋਏ ਨੇ, ਇੱਕ ਨਹੀਂ ਦੋ ਨੇ ਯਾਨੀ ਕਿ ਜੀ। ਆਹ ਦੇਖੋ, ਇਹ ਬੱਚਿਆਂ ਨੂੰ ਵੀ ਬਹੁਤ ਕੁਝ ਸਿੱਖਿਆ ਮਿਲੂਗੀ ਇਸ ਲਾਇਬ੍ਰੇਰੀ ਤੋਂ। ਹਾਂਜੀ, ਦੇਖੋ, ਬੱਚੇ ਵੀ ਆਏ ਹੋਏ ਨੇ ਜਿਹੜੇ ਕਿ ਦੇਖ ਰਹੇ ਨੇ। ਦੇਖੋ, ਸਾਨੂੰ ਇਹਨਾਂ ਕਿਤਾਬਾਂ ਵਿੱਚੋਂ ਬਹੁਤ ਹੀ ਨੌਲੇਜਾਂ ਮਿਲਦੀਆਂ ਨੇ, ਜਿਹੜੀਆਂ ਕਿ ਸਾਨੂੰ ਇਹ ਮੋਬਾਈਲਾਂ ਤੋਂ ਅਧੂਰੀਆਂ ਰਹਿ ਜਾਂਦੀਆਂ ਨੇ ਚੀਜ਼ਾਂ। ਇਹ ਕਿਤਾਬਾਂ ਵਿੱਚ ਸਾਨੂੰ ਹਰ ਇੱਕ ਹਿਸਟਰੀ ਮਿਲਦੀ ਆ। ਤੇ ਬਾਕੀ ਹੋਰ ਕੈਮਰੇ ਬਹੁਤ ਲੱਗੇ ਹੋਏ ਨੇ, ਕੈਮਰੇ ਤੇ ਏਸੀ, ਪੱਖੇ। ਆ ਦੇਖੋ, ਬਹੁਤ ਹੀ ਸੋਹਣੀ ਲਾਇਬ੍ਰੇਰੀ ਤਿਆਰ ਕੀਤੀ ਗਈ ਆ ਸਾਡੇ ਪਿੰਡ ਦੇ ਸਰਪੰਚ ਹਰਸ਼ਦੀਪ ਸ਼ਰਮਾ ਜੀ ਵੱਲੋਂ। ਅਤੇ ਹੁਣ ਥੋੜ੍ਹੇ ਸਮੇਂ ਮਗਰੋਂ ਤੇ ਆਉਣ ਵਾਲੇ ਨੇ ਲਖਵੀਰ ਸਿੰਘ ਰਾਏ ਜੀ, ਜੋ ਕਿ ਹੁਣ ਥੋੜ੍ਹੇ ਸਮੇਂ ਤੱਕ ਨਾ ਉਦਘਾਟਨ ਵੀ ਕਰਨਗੇ। ਤੇ ਵੀਰ ਆਪਣੇ ਬਹਾਦਰ ਸਿੰਘ ਬੇਤਾਬ ਜੀ, ਜੋ ਕਿ ਕੋਈ ਗੀਤ ਸੁਣਾਉਣਗੇ ਵਧੀਆ, ਕੋਈ ਧਾਰਮਿਕ।
Hello hello.
ਹਾਂਜੀ, ਸਾਡੇ ਪਿੰਡ ਦੇ ਨਗਰ ਦੇ ਸਾਰੇ ਹੀ ਸੂਝਵਾਨ ਮੈਂਬਰ ਬੈਠੇ ਨੇ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ।
ਹੈਲੋ। ਹਾਜ਼ਰ ਸਤਿਕਾਰਯੋਗ ਸਾਰੇ ਹੀ ਨਗਰ ਵਾਸੀ ਤੇ ਬਾਹਰੋਂ ਆਏ ਸਾਰੇ ਪਤਵੰਤੇ ਸੱਜਣ ਤੇ ਸਾਡੇ ਪਿੰਡ ਤੋਂ ਹੋਰ ਭੈਣ ਭਰਾ, ਬਜ਼ੁਰਗ, ਮਾਤਾਵਾਂ, ਛੋਟੇ ਛੋਟੇ ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਤਰਫ ਹੈਗੀਆਂ ਨੇ ਬੀਬੀਆਂ ਭੈਣਾਂ ਸਾਡੀਆਂ, ਮਾਤਾਵਾਂ, ਤੁਸੀਂ ਵੇਖ ਸਕਦੇ ਹੋ। ਤੇ ਇਹਨੇ ਵੀਰ ਬਹਾਦਰ ਸਿੰਘ ਬੇਤਾਬ ਜੀ।
ਤੇ ਮੈਨੂੰ ਹੁਕਮ ਹੈ, ਮੈਂ ਇੱਕ ਧਾਰਮਿਕ ਗੀਤ ਕਹਿ ਰਿਹਾ।
ਤੇ ਇਸ ਤਰਫ ਆਪਣੇ ਪਿੰਡ ਰੁੜਕੀ ਦੇ ਸਾਰੇ ਸੂਝਵਾਨ ਮੈਂਬਰ ਬੈਠੇ ਨੇ, ਜੋ ਕਿ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ।
ਹੋ ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਤੂੰ ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ। ਹੋ ਸੁਬਹ ਸਵੇਰੇ ਸ਼ਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ, ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ। ਜੋ ਬੰਦਿਆ ਤੂੰ ਨਾਮ ਤੇ ਆਉਣਾ, ਅੰਤ ਸਮੇਂ ਉਹੀ ਕੰਮ ਆਉਣਾ, ਅੰਤ ਸਮੇਂ ਉਹੀ ਕੰਮ ਆਉਣਾ। ਜੋ ਬੰਦਿਆ ਤੂੰ ਨਾਮ ਤੇ ਆਉਣਾ, ਅੰਤ ਵੇਲੇ ਉਹੀ ਕੰਮ ਆਉਣਾ। ਹੋ ਬਾਕੀ ਕੂੜ ਤਮਾਮ ਜਿੰਦੜੀਏ ਜਪ ਲੈ, ਹੋ ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ। ਵਾਹਿਗੁਰੂ ਵਾਹਿਗੁਰੂ ਹਰ ਦਮ ਬੋਲੀ, ਰਾਮ ਨਾਮ ਤੋਂ ਕਦੇ ਨਾ ਡੋਲੀ। ਤੂੰ ਵਾਹਿਗੁਰੂ ਵਾਹਿਗੁਰੂ ਹਰ ਦਮ ਬੋਲੀ, ਰਾਮ ਨਾਮ ਤੋਂ ਕਦੇ ਨਾ ਡੋਲੀ। ਬੋਲ ਮੂੰਹੋਂ ਸਤਿਨਾਮ ਜਿੰਦੜੀਏ ਜਪ ਲੈ, ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ। ਜੋ ਬੰਦਿਆ ਤੂੰ ਨਾਮ ਤੇ ਆਉਣਾ, ਅੰਤ ਸਮੇਂ ਉਹੀ ਕੰਮ ਆਉਣਾ। ਜੋ ਬੰਦਿਆ ਤੂੰ ਨਾਮ ਤੇ ਆਉਣਾ, ਅੰਤ ਵੇਲੇ ਉਹੀ ਕੰਮ ਆਉਣਾ। ਹੋ ਬਾਕੀ ਕੂੜ ਤਮਾਮ ਜਿੰਦੜੀਏ ਜਪ ਲੈ, ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ। ਸਭ ਦੁੱਖਾਂ ਦੀ ਦਾਰੂ ਬਾਣੀ, ਭਵ ਸਾਗਰ ਚੋਂ ਤਾਰੂ ਬਾਣੀ। ਸਭ ਦੁੱਖਾਂ ਦੀ ਦਾਰੂ ਬਾਣੀ, ਭਵ ਸਾਗਰ ਚੋਂ ਤਾਰੂ ਬਾਣੀ। ਤੇਰੀ ਰੂਹ ਨੂੰ ਮਿਲੀ ਉਰਾਮ ਜਿੰਦੜੀਏ ਜਪ ਲੈ, ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ। ਦੇਵ ਥਰੀਕਿਆਂ ਵਾਲਾ ਕਹਿੰਦਾ, ਬੋਲ ਵਾਹਿਗੁਰੂ ਉੱਠਦਾ ਬੈਂਦਾ।
ਦੇਵ ਤਰੀਕਿਆਂ ਵਾਲਾ ਕਹਿੰਦਾ, ਬੋਲ ਵਾਹਿਗੁਰੂ ਉੱਠਦਾ ਬਹਿੰਦਾ। ਤੇਰੀ ਰੂਹ ਨੂੰ ਮਿਲੂ ਆਰਾਮ ਜਿੰਦੜੀਏ ਜਪ ਲੈ, ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ। ਸੁਬਾਹ ਸਵੇਰੇ ਸ਼ਾਮ ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ, ਜਿੰਦੜੀਏ ਜਪ ਲੈ।
ਹਾਂਜੀ, ਬਹੁਤ ਹੀ ਸੋਹਣਾ, ਬਹੁਤ ਹੀ ਆਵਾਜ਼ ਵਧੀਆ ਆਵਾਜ਼ ਦੇ ਵਿੱਚ, ਬਹੁਤ ਹੀ ਸੋਹਣੀ ਸੁਰੀਲੀ ਆਵਾਜ਼ ਦੇ ਵਿੱਚ ਇਹ ਸਾਡੇ ਬਹਾਦਰ ਸਿੰਘ ਬੇਤਾਬ ਜੀ ਵੀਰ ਜੀ ਉਹਨਾਂ ਨੇ ਸੁਣਾਇਆ ਗੀਤ ਜਪ ਲੈ ਗੁਰਾਂ ਦਾ ਨਾਮ ਜਿੰਦੜੀਏ ਜਪ ਲੈ। ਤੇ ਇੱਧਰ ਆਪਣੇ ਪਿੰਡ ਤਾਪਰ ਤੋਂ ਭਰਪੂਰ ਸਿੰਘ ਜੀ।
ਹਾਂ, ਧਾਰਮਿਕ ਗੀਤ ਨਾਲ ਆਪਾਂ ਸ਼ੁਰੂਆਤ ਕੀਤੀ ਹੈ।
ਹਾਂਜੀ, ਤੇ ਇੱਧਰ ਆ ਵੀਰ ਆਏ ਹੋਏ ਨੇ ਪਿੰਡ ਚਨਾਥ ਤੋਂ ਰਾਜੂ ਸਿੰਘ ਜੀ।
ਇਹ ਆਪਣਾ ਸਭ ਦਾ ਸਾਂਝਾ ਪ੍ਰੋਗਰਾਮ ਹੈ ਤੇ ਜੇਕਰ ਕੋਈ ਬੁਲਾਰਾ, ਕੋਈ ਬੱਚਾ, ਨੌਜਵਾਨ ਕੋਈ ਆਪਣੇ ਵਿਚਾਰ ਰੱਖਣਾ ਚਾਹੁੰਦਾ ਇਸ ਮੌਕੇ ਤੇ ਜਾਂ ਕੋਈ ਗੀਤ ਕਵਿਤਾ ਪੇਸ਼ ਕਰਨਾ ਚਾਹੁੰਦਾ ਲਾਇਬ੍ਰੇਰੀ ਦੇ ਸੰਬੰਧ ਵਿੱਚ, ਸਾਹਿਤ ਦੇ ਸੰਬੰਧ ਵਿੱਚ, ਉਹ ਮੇਰੇ ਕੋਲ ਨਾਮ ਨੋਟ ਕਰਾ ਸਕਦਾ ਹੈ।
ਹਾਂਜੀ, ਜੋ ਕਿ ਆਮ ਪਾਰਟੀ ਤੋਂ ਨੇ ਜੀ ਇਹ ਵੀਰ।
ਆਪਾਂ ਉਹਨੂੰ ਮੌਕਾ ਦੇਵਾਂਗੇ। ਤੇ ਇੰਨੇ ਚ ਬਹਾਦਰ ਬੇਤਾਬ ਇੱਕ ਗੀਤ ਨਾਲ ਹੋਰ ਹਾਜ਼ਰੀ ਲਵਾ ਰਹੇ ਨੇ, ਉਹਨਾਂ ਦਾ ਲੋ ਗੀਤ ਉਹਨਾਂ ਤੋਂ ਸੁਣੋ।
ਗੀਤ ਦੇ ਬੋਲ ਨੇ, ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆ। ਤੇ ਬਹੁਤਾ ਦੱਸਣ ਦੀ ਲੋੜ ਨਹੀਂ ਇਹਦੇ ਬਾਰੇ ਮੈਨੂੰ। ਸਾਡੇ ਸਮਾਜ ਦੇ ਵਿੱਚ ਵੈਸੇ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਪਹਿਲਾਂ ਬਹੁਤ ਕਹਿੰਦੇ ਸੀ ਵੀ ਕੁੜੀਆਂ ਨੂੰ ਮਾਰਿਆ ਜਾਂਦਾ ਹੈ। ਹਰੀ ਮਾਜਰੇ ਵਾਲਾ ਲਿਖਿਆ ਗਾਣਾ ਪੇਸ਼ ਕਰਨ ਲੱਗਿਆ ਹੋਇਆ, ਜਿਹੜਾ ਕਿ ਮੇਰੇ ਉਸਤਾਦ ਜੀ ਹਰਜੀਤ ਗੁੱਡੂ ਜੀ ਦੀ ਸੰਗੀਤ ਦੇ ਵਿੱਚ ਰਿਕਾਰਡ ਕਰਵਾ ਰਿਹਾ ਮੈਂ, ਜਿਨ੍ਹਾਂ ਨੇ ਬਹੁਤ ਸਾਰੀਆਂ ਕੈਸਟਾਂ ਨੇ, ਧੰਨ ਤੇਰੀ ਸਿੱਖੀ ਜਿਵੇਂ, ਉਹਨਾਂ ਦੇ ਸੰਗੀਤ ਦੇ ਵਿੱਚ ਇਹ ਗਾਣਾ ਆ ਰਿਹਾ। ਉਹ ਤੁਸੀਂ ਇਹ ਨਾ ਕਹਿਰ ਗੁਜ਼ਾਰੋ ਮੈਂ ਜੀਣਾ ਚਾਹੁੰਦੀ ਆਂ, ਤੁਸੀਂ ਇਹ ਨਾ ਕਹਿਰ ਗੁਜ਼ਾਰੋ ਮੈਂ ਜੀਣਾ ਚਾਹੁੰਦੀ ਆਂ। ਹੋ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ, ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਮੂੰਹ ਵਿੱਚ ਰੱਟਦੇ ਰਾਮ ਰਾਮ ਤੇ ਬੁੱਕਲ ਵਿੱਚ ਕਟਾਰੀ, ਮੂੰਹ ਵਿੱਚ ਰੱਟਦੇ ਰਾਮ ਰਾਮ ਤੇ ਬੁੱਕਲ ਵਿੱਚ ਕਟਾਰੀ। ਜਨਮ ਲੈਣ ਤੋਂ ਪਹਿਲਾਂ ਹੀ ਕੀਤੀ ਮਾਰ ਦੇਣ ਦੀ ਤਿਆਰੀ। ਤੇ ਰੰਗ ਬਰੰਗੀ ਦੁਨੀਆ, ਰੰਗ ਬਰੰਗੀ ਦੁਨੀਆ ਮੈਂ ਵੀ ਵੇਖਣਾ ਚਾਹੁੰਦੀ ਆਂ। ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ, ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਹੋ ਬਣਨਾ ਸੀ ਜੇ ਵੈਰੀ ਨੀ ਸੀ ਬਾਪ ਤੂੰ ਅਖਵਾਉਣਾ, ਕਿਹੜੇ ਵੇਦ ਵਿੱਚ ਲਿਖਿਆ ਏ ਦੱਸ ਦੇ ਐਡਾ ਕਹਿਰ ਕਮਾਉਣਾ। ਬਣਨਾ ਸੀ ਜੇ ਵੈਰੀ ਨਹੀਂ ਸੀ ਬਾਪ ਤੂੰ ਅਖਵਾਉਣਾ, ਕਿਹੜੇ ਵੇਦ ਵਿੱਚ ਲਿਖਿਆ ਏ ਦੱਸ ਦੇ ਐਡਾ ਕਹਿਰ ਕਮਾਉਣਾ। ਮੈਂ ਝਾਂਸੀ ਦੀ ਰਾਣੀ, ਮੈਂ ਝਾਂਸੀ ਦੀ ਰਾਣੀ ਵਾਂਗੂ ਲੜਨਾ ਚਾਹੁੰਦੀ ਆਂ। ਓ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਇਹ ਸਾਰਿਆਂ ਵੱਲੋਂ ਬਹੁਤ ਸਾਰਾ ਸਤਿਕਾਰ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਹੋ ਬੀਬੀ ਰਜਨੀ ਵਾਂਗੂ ਬੇਸ਼ੱਕ ਪਿੰਗਲੇ ਨਾਲ ਵਿਆਹ ਦੇਈਂ, ਮੈਂ ਬਾਪੂ ਤੇਰਾ ਕੁਝ ਨਾ ਖਾਂਦੀ ਏ ਗੱਲ ਦਿਲੋਂ ਭੁਲਾ ਦੇਈਂ। ਬੀਬੀ ਰਜਨੀ ਵਾਂਗੂ ਬੇਸ਼ੱਕ ਪਿੰਗਲੇ ਨਾਲ ਵਿਆਹ ਦੇਈਂ, ਮੈਂ ਬਾਪੂ ਤੇਰਾ ਕੁਝ ਨਾ ਖਾਂਦੀ ਇਹ ਗੱਲ ਦਿਲੋਂ ਭੁਲਾ ਦੇਈਂ। ਮੈਂ ਧਰਤੀ ਦੀ ਹਿੱਕ ਤੇ, ਮੈਂ ਧਰਤੀ ਦੀ, ਹਾਂ ਮੈਂ ਧਰਤੀ ਦੀ ਹਿੱਕ ਤੇ ਪੈੜਾ ਕਰਨਾ ਚਾਹੁੰਦੀ ਆਂ। ਓ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਪਿਛਲੇ ਜਨਮ ਦੇ ਵੈਰੀ ਮੇਰੇ ਮਾਪੇ ਹੀ ਬਣ ਚੱਲੇ, ਹਾਲ ਦੁਹਾਈ ਸੁਣ ਕੇ ਮੇਰੀ ਸੱਚਖੰਡ ਵੀ ਹੱਲੇ। ਪਿਛਲੇ ਜਨਮ ਦੇ ਵੈਰੀ ਮੇਰੇ ਮਾਪੇ ਹੀ ਬਣ ਚੱਲੇ, ਹਾਲ ਦੁਹਾਈ ਸੁਣ ਕੇ ਮੇਰੀ ਸੱਚਖੰਡ ਵੀ ਹੱਲੇ। ਹਰੀ ਮਾਜਰੇ ਵਾਲੇ ਤੋਂ, ਹਰੀ ਮਾਜਰੇ ਵਾਲੇ ਤੋਂ ਲਿਖਵਾਉਣਾ ਚਾਹੁੰਦੀ ਆਂ। ਓ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਇੱਧਰੋਂ ਬਹੁਤ ਸਾਰਾ ਮਾਣ ਸਤਿਕਾਰ ਹੈ। ਇਹ ਸਾਰੇ ਸਰੋਤਿਆਂ ਦਾ, ਸਾਰੇ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਹੀ ਵਧੀਆ ਗੀਤ ਸੁਣਾਏ, ਨਾ ਮਾਰੋ ਨਾ ਮੈਂ ਨਾ ਮਾਰੋ ਵੇ ਮੈਂ ਜਿਉਣਾ ਚਾਹੁੰਦੀ ਹਾਂ। ਜਿਹੜੇ ਮਾਂ ਬਾਪ ਆਪਣੇ ਬੱਚਿਆਂ ਨੂੰ, ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰਾ ਦਿੰਦੇ ਨੇ, ਉਹਨਾਂ ਨੂੰ ਇਹ ਗੀਤ ਦੇ ਸੇਧ ਹੈ ਜੀ ਇਹ।